ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ DC ਆਫਿਸ ਵਿਖੇ, ਜਿੱਥੇ ਦੱਸ ਦਈਏ ਕਿ ਅ, ਹੜ੍ਹਾਂ ਦੇ ਰਿਲੇਟਡ ਜੋ ਕੀ ਹੈ ਕੰਟਰੋਲ ਰੂਮ ਬਣਾਇਆ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਪੰਜ ਜ਼ਿਲ੍ਹੇ ਸ਼ਾਮਿਲ ਨੇ, ਜਿਸ ਦੇ ਵਿੱਚ ਜਲੰਧਰ, ਫਿਲੌਰ, ਨਕੋਦਰ, ਸ਼ਾਹਕੋਟ ਤੇ ਆਦਮਪੁਰ ਸ਼ਾਮਿਲ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਕੁਝ ਜ਼ਿਲ੍ਹੇ ਜੋ ਕੀ ਹੈ ਅਸਤ ਵਿਅਸਤ ਹੋ ਗਏ ਨੇ। ਇਸ ਵੇਲੇ ਸਾਡੇ ਨਾਲ ਅ, ਜੋ ਕੀ ਹੈ ਅਧਿਕਾਰੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ, ਕੀ ਡੈਜ਼ਿਗਨੇਸ਼ਨ?
ਬਲਵਿੰਦਰ ਸਿੰਘ ਹੈ, ਹਾਂਜੀ, ਮੈਂ ਜੂਨੀਅਰ ਸਹਾਇਕ ਜੀ।
ਜੀ।
ਹਾਂਜੀ।
ਸਰ, ਜਿਹੜਾ ਇੱਥੇ ਕੰਟਰੋਲ ਰੂਮ ਬਣਾਇਆ ਗਿਆ ਹੈ, ਅਹ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫੋਨ ਆਉਂਦੇ ਤੇ ਕਿਹੜੇ ਇਲਾਕੇ ਤੋਂ ਜੋ ਕਿ ਜਾ ਜੀ।
ਇਹ ਚੌਵੀ ਘੰਟੇ ਚੱਲਦਾ ਜੀ ਕੰਟਰੋਲ ਰੂਮ। ਇੱਥੇ ਤਕਰੀਬਨ ਡੇਲੀ ਦੀਆਂ ਪੰਜ ਸੱਤ ਕੰਪਲੇਨਾਂ ਆ ਜਾਂਦੀਆਂ, ਜਿੱਦਾਂ ਲਾ ਲਓ ਉਸ ਤੋਂ ਘੱਟ ਹੀ ਹੋ ਸਕਦੀ ਹੈ, ਇਹ ਨਹੀਂ ਵੀ ਡੇਲੀ ਰੇਲੀ ਆਣੀ ਆਣੀ ਹੈ।
ਜੀ ਜੀ
ਤੇ ਜੋ ਵੀ ਉਹਦੇ ਨਾਲ ਪ੍ਰੋਸੈਸ ਹੋਵੇ, ਜਿਹਦੇ ਜਿਹਦੇ ਤਰ੍ਹਾਂ ਦੀ ਕੰਪਲੇਨ ਹੋਵੇ, ਉਸੇ ਤਰ੍ਹਾਂ ਦੇ ਆਪਣੇ ਸੀਨੀਅਰ ਆਫੀਸਰ ਨੂੰ ਕਨਵੇ ਕਰ ਦਿੱਤਾ ਜਾਂਦਾ, ਹਾਂਜੀ, ਵੀ ਇਸ ਜਗ੍ਹਾ ਤੋਂ ਕੰਪਲੇਨ ਆਈ, ਉਹਦਾ ਐਡਰੈਸ, ਫੋਨ ਨੰਬਰ ਪਤਾ ਲਿਖ ਕੇ, ਜਿਹਦੇ ਜ਼ਿਲ੍ਹੇ ਨਾਲ ਜਿੱਦਾਂ ਤੁਸੀਂ ਉਹ ਚਾਰ ਨੰਬਰ ਦੇਖੇ ਹੋਏ ਨੇ, ਉਹਦੇ ਨਾਲ ਸੰਬੰਧਿਤ ਉਸੇ ਤਰ੍ਹਾਂ ਕਾਲ ਕਰਕੇ ਉਹਨਾਂ ਦੱਸ ਦਈਦਾ ਵੀ ਆਹ ਇੱਥੋਂ ਕਾਲ ਆਈ, ਆਹ ਆਹ ਪਿੰਡ ਤੋਂ, ਉਹਦੇ ਨਾਲ ਕੰਟੈਕਟ ਕਰਕੇ ਦੱਸਿਆ ਜਾਵੇ, ਠੀਕ ਹੈ ਜੀ।
ਜੀ
ਉਸੇ ਤਰ੍ਹਾਂ ਫਿਰ ਉਸੇ ਉਹ ਅੱਗੇ ਕੰਟੈਕਟ ਕਰਦੇ ਨੇ ਉਹਨਾਂ ਨਾਲ ਵੀ ਇਹਦਾ ਫੌਰੀ ਇੰਤਜ਼ਾਮ ਕੀਤੇ ਜਾਂਦੇ ਉਹਨਾਂ ਵਾਸਤੇ ਜਿੱਥੋਂ ਕਾਲ ਆਈ ਹੋਵੇ।
ਜੀ ਜੀ।
ਤੇ ਇਸ ਤਰ੍ਹਾਂ ਫਿਰ ਅਗਾਂਹ ਦੀਆਂ ਟੀਮਾਂ ਅੱਗੇ ਜਾਂਦੀਆਂ ਨੇ।
WhatsApp group ਵੀ ਬਣਾਏ ਗਏ ਨੇ?
ਬਿਲਕੁਲ ਜੀ, ਹਾਂਜੀ, ਇੱਕ WhatsApp group ਬਣਾਇਆ ਹੋਇਆ, ਖੋਜ ਤੇ ਕੰਮ ਕਰਦੇ ਪਏ ਆਪਣੇ ਸਾਥੀ।
ਜੀ।
ਹਾਂਜੀ, ਜੋ ਵੀ ਮੈਸੇਜ ਆਉਂਦਾ ਇੱਥੇ ਮੈਸੇਜ ਪ੍ਰਾਪਤ ਹੁੰਦਾ WhatsApp group ਤੇ ਉਸ ਤੋਂ।
ਚੌ- ਅ, ਚੌਵੀ ਘੰਟੇ ਸੇਵਾ ਚੱਲਦੀ ਰਹੇਗੀ?
ਬਿਲਕੁਲ ਜੀ, ਹਾਂਜੀ, ਚੌਵੀ ਘੰਟੇ ਚੱਲਦੀ ਹੈ ਜੀ।
ਡੀਸੀ ਹਿਮਾਂਸ਼ੂ ਅਗਰਵਾਲ ਵੱਲੋਂ ਕੀ ਜੋ ਕਿ ਨਿਰਦੇਸ਼ ਜਾਰੀ ਕੀਤੇ ਗਏ?
ਬਿਲਕੁਲ ਜੀ, ਉਹਨਾਂ ਕੋਲੋਂ ਬਹੁਤ ਵਧੀਆ ਸਹਿਯੋਗ ਵੀ ਆ, ਸਖਤ ਹਦਾਇਤਾਂ ਵੀ ਆ ਵੀ ਚੌਵੀ ਘੰਟੇ ਚੱਲ ਰਿਹਾ ਹੈ ਤੇ ਬਹੁਤ ਵਧੀਆ ਕੰਮ ਸਾਰੇ ਕਰ ਰਹੇ ਆਪਾਂ ਆਪਣੀ ਤਨਦੇਹੀ ਨਾਲ।
ਜੀ। ਜੀ, ਕਿਹੜੇ ਇਲਾਕੇ ਤੋਂ ਜੋ ਕਿ ਜ਼ਿਆਦਾ ਕੰਪਲੇਂਟਾਂ ਆ ਰਹੀਆਂ ਇਸ ਵੇਲੇ?
ਫਿਲਹਾਲ ਤੇ ਇਹਦੇ ਨਹੀਂ ਕੋਈ ਇਹੋ ਜਿਹੀ ਯਾਤਰਾ ਨਹੀਂ ਆਈਆਂ।
ਜਦ ਤੁਹਾਨੂੰ ਫੋਨ ਆਉਂਦਾ ਹੈ ਤੇ ਕਿਹੜੀ ਕਿਸ ਤਰ੍ਹਾਂ ਜੋ ਕਿ ਸੁਵਿਧਾ ਮਤਲਬ ਅੱਗੇ ਪਹੁੰਚਾਈ ਜਾਂਦੀ
ਵੇਖੋ ਜੀ, ਜਦੋਂ ਵੀ ਕੋਈ ਕੰਪਲੇਨ ਆਉਂਦੀ, ਫਿਲਹਾਲ ਤੇ ਇਸ ਰਜਿਸਟਰ ਵਿੱਚ ਆਪਾਂ ਐਂਟਰ ਕਰਦੇ ਹਾਂ।
ਜੀ।
ਇਸ ਤੋਂ ਇਲਾਵਾ ਐਂਟਰ ਕਰਕੇ ਆਪਣੇ ਸੀਨੀਅਰ ਅਫਸਰ ਨੂੰ, ਭੋਗਲ ਸਾਹਿਬ ਨੂੰ ਦੱਸੀ ਜਾਂ ਸੁਬਰਨ ਸਾਹਿਬ ਨੂੰ, ਕਿਸੇ ਨੂੰ ਵੀ ਦੱਸੀਦਾ ਵੀ ਇਹ ਜਗ੍ਹਾ ਤੋਂ ਕਾਲ ਆਈ ਆ। ਫਿਰ ਉਹ ਅੱਗੇ ਜਿਹਦੇ ਨਾਲ ਸੰਬੰਧਿਤ ਹੋਵੇ ਉਸੇ ਜਗ੍ਹਾ ਨੂੰ ਕਾਲ ਕਰਦੇ, ਆਦਮਪੁਰ, ਫਿਲੌਰ, ਕਿਤੇ ਵੀ ਹੋਵੇ ਉੱਥੇ ਕਾਲ ਕਰਦੇ ਨੇ, ਉਹ ਫਿਰ ਉਹ ਅੱਗੇ ਗਾਂਹ ਆਪਣੀ ਟੀਮਾਂ ਭੇਜਦੇ ਨੇ ਉਸ ਤੋਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਲਗਾਤਾਰ ਜੋ ਕੀ ਹੈ ਹੜ੍ਹ ਦੀ ਸਥਿਤੀ ਕਾਰਨ ਪੰਜਾਬ ਅਸਤ-ਵਿਅਸਤ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਡੀਸੀ ਆਫਿਸ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਬਣਾਏ ਗਏ ਨੇ ਫਲੱਡ ਕੰਟਰੋਲ ਰੂਮ, ਉੱਥੇ ਹੀ ਸਰਕਟ ਹਾਊਸ ਦੇ ਵਿੱਚ ਛੇ ਜ਼ਿਲ੍ਹਿਆਂ ਦੇ ਜੋ ਕੀ ਹੈ ਫਲੱਡ ਕੰਟਰੋਲ ਰੂਮ ਬਣਾਏ ਗਏ ਨੇ, ਜਿਸ ਜੇ ਜੋ ਕਿ ਇਸ ਦੀ ਦੇਖ ਰੇਖ ਖੁਦ ਏਡੀਸੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਕਿ ਪੰਜਾਬ ਦੇ ਹਾਲਾਤ ਹੜ੍ਹ ਦੇ ਕਾਰਨ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਜੋ ਡੀਸੀ ਸਾਹਿਬ ਨੇ ਜਲੰਧਰ ਦੇ ਤੇ ਵੱਲੋਂ ਜੋ ਕਿ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਹੜ੍ਹ ਤੋਂ ਲੋਕਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ, ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਡੀਸੀ ਆਫਿਸ ਵਿਖੇ, ਜਿੱਥੇ ਦੱਸ ਦਈਏ ਕਿ ਹੜ੍ਹਾਂ ਦੇ ਰਿਲੇਟਡ ਜੋ ਕੀ ਹੈ ਕੰਟਰੋਲ ਰੂਮ ਬਣਾਇਆ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਪੰਜ ਜ਼ਿਲ੍ਹੇ ਸ਼ਾਮਿਲ ਨੇ, ਜਿਸ ਦੇ ਵਿੱਚ ਜਲੰਧਰ, ਫਿਲੌਰ, ਨਕੋਦਰ, ਸ਼ਾਹਕੋਟ ਤੇ ਆਦਮਪੁਰ ਸ਼ਾਮਿਲ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਕੁਝ ਜ਼ਿਲ੍ਹੇ ਜੋ ਕੀ ਹੈ ਅਸਤ ਵਿਅਸਤ ਹੋ ਗਏ ਨੇ। ਇਸ ਵੇਲੇ ਸਾਡੇ ਨਾਲ ਜੋ ਕੀ ਹੈ ਅਧਿਕਾਰੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ, ਕੀ ਡੈਜ਼ਿਗਨੇਸ਼ਨ?
ਬਲਵਿੰਦਰ ਸਿੰਘ ਹੈ, ਹਾਂਜੀ, ਮੈਂ ਜੂਨੀਅਰ ਸਹਾਇਕ ਜੀ।
ਜੀ। ਜੀ।
ਹਾਂਜੀ।
ਸਰ, ਜਿਹੜਾ ਇੱਥੇ ਕੰਟਰੋਲ ਰੂਮ ਬਣਾਇਆ ਗਿਆ ਹੈ, ਅਹ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫੋਨ ਆਉਂਦੇ ਤੇ ਕਿਹੜੇ ਇਲਾਕੇ ਤੋਂ ਜੋ ਕਿ ਜਾਂ ਜੀ।
ਇਹ ਚੌਵੀ ਘੰਟੇ ਚੱਲਦਾ ਜੀ ਕੰਟਰੋਲ ਰੂਮ। ਇੱਥੇ ਤਕਰੀਬਨ ਡੇਲੀ ਦੀਆਂ ਪੰਜ ਸੱਤ ਕੰਪਲੇਨਾਂ ਆ ਜਾਂਦੀਆਂ, ਜਿੱਦਾਂ ਨਾਲ ਉਸ ਤੋਂ ਘੱਟ ਹੀ ਹੋ ਸਕਦੀਆਂ, ਇਹ ਨਹੀਂ ਵੀ ਡੇਲੀ ਰੇਲੀ ਆਉਣੀ ਆਉਣੀ ਹੈ।
ਜੀ। ਜੀ।
ਤੇ ਜੋ ਵੀ ਉਹਦੇ ਨਾਲ ਪ੍ਰੋਸੈਸ ਹੋਵੇ, ਜਿਹਦੇ ਜਿਹਦੇ ਤਰ੍ਹਾਂ ਦੀ ਕੰਪਲੇਨ ਹੋਵੇ, ਉਸੇ ਤਰ੍ਹਾਂ ਦੇ ਆਪਣੇ ਸੀਨੀਅਰ ਆਫੀਸਰ ਨੂੰ ਕਨਵੇ ਕਰ ਦਿੱਤਾ ਜਾਂਦਾ, ਹਾਂਜੀ, ਵੀ ਇਸ ਜਗ੍ਹਾ ਤੋਂ ਕੰਪਲੇਨ ਆਈ, ਉਹਦਾ ਐਡਰੈਸ, ਫੋਨ ਨੰਬਰ ਪਤਾ ਲਿਖ ਕੇ, ਜਿਹੜੇ ਜ਼ਿਲ੍ਹੇ ਨਾਲ ਜਿੱਦਾਂ ਤੁਸੀਂ ਉਹ ਚਾਰ ਨੰਬਰ ਦੇਖੇ ਹੋਏ ਨੇ, ਉਹਦੇ ਨਾਲ ਸੰਬੰਧਿਤ ਉਸੇ ਤਰ੍ਹਾਂ ਕਾਲ ਕਰਕੇ ਉਹਨਾਂ ਦੱਸ ਦਈਦਾ ਵੀ ਆਹ ਇੱਥੋਂ ਕਾਲ ਆਈ, ਆਹ ਆਹ ਪਿੰਡ ਤੋਂ, ਉਹਦੇ ਨਾਲ ਕੰਟੈਕਟ ਕਰਕੇ ਦੱਸਿਆ ਜਾਵੇ, ਠੀਕ ਹੈ ਜੀ।
ਜੀ।
ਉਸੇ ਤਰ੍ਹਾਂ ਫਿਰ ਉਸੇ ਉਹ ਅੱਗੇ ਕੰਟੈਕਟ ਕਰਦੇ ਨੇ ਉਹਨਾਂ ਨਾਲ ਵੀ ਇਹਦਾ ਫੌਰੀ ਇੰਤਜ਼ਾਮ ਕੀਤੇ ਜਾਂਦੇ ਉਹਨਾਂ ਵਾਸਤੇ ਜਿੱਥੋਂ ਕਾਲ ਆਈ ਹੋਵੇ।
ਜੀ। ਜੀ।
ਤੇ ਇਸ ਤਰ੍ਹਾਂ ਫਿਰ ਅਗਾਂਹ ਦੀਆਂ ਟੀਮਾਂ ਅੱਗੇ ਜਾਂਦੀਆਂ ਨੇ।
WhatsApp group ਵੀ ਬਣਾਏ ਗਏ ਨੇ?
ਬਿਲਕੁਲ ਜੀ, ਹਾਂਜੀ, ਇੱਕ WhatsApp group ਬਣਾਇਆ ਹੋਇਆ, ਖੋਜ ਤੇ ਕੰਮ ਕਰਦੇ ਪਏ ਹਾਂ ਆਪਣੇ ਸਾਥੀ।
ਜੀ।
ਹਾਂਜੀ, ਜੋ ਵੀ ਮੈਸੇਜ ਆਉਂਦਾ ਇੱਥੇ ਮੈਸੇਜ ਪ੍ਰਾਪਤ ਹੁੰਦਾ WhatsApp group ਤੇ ਉਸ ਤੋਂ।
ਚੌਵੀ ਘੰਟੇ ਸੇਵਾ ਚੱਲਦੀ ਰਹੇਗੀ?
ਬਿਲਕੁਲ ਜੀ, ਹਾਂਜੀ, ਚੌਵੀ ਘੰਟੇ ਚੱਲਦੀ ਹੈ ਜੀ।
ਡੀਸੀ ਹਿਮਾਂਸ਼ੂ ਅਗਰਵਾਲ ਵੱਲੋਂ ਕੀ ਜੋ ਕਿ ਨਿਰਦੇਸ਼ ਜਾਰੀ ਕੀਤੇ ਗਏ?
ਬਿਲਕੁਲ ਜੀ, ਉਹਨਾਂ ਕੋਲੋਂ ਬਹੁਤ ਵਧੀਆ ਸਹਿਯੋਗ ਵੀ ਆ, ਸਖਤ ਹਦਾਇਤਾਂ ਵੀ ਆ ਵੀ ਚੌਵੀ ਘੰਟੇ ਗਰੋ ਚੱਲ ਰਿਹਾ ਹੈ ਤੇ ਬਹੁਤ ਵਧੀਆ ਕੰਮ ਸਾਰੇ ਕਰ ਰਹੇ ਆਪਾਂ ਆਪਣੀ ਤਨਦੇਹੀ ਨਾਲ।
ਜੀ। ਜੀ। ਕਿਹੜੇ ਇਲਾਕੇ ਤੋਂ ਜੋ ਕਿ ਜ਼ਿਆਦਾ ਕੰਪਲੇਂਟਾਂ ਆ ਰਹੀਆਂ ਇਸ ਵੇਲੇ?
ਫਿਲਹਾਲ ਤੇ ਇਹਦੇ ਨਹੀਂ ਕੋਈ ਇਹੋ ਜਿਹੀ ਜ਼ਿਆਦਾਤਰ ਨਹੀਂ ਆਈਆਂ।
ਜਦ ਤੁਹਾਨੂੰ ਫੋਨ ਆਉਂਦਾ ਹੈ ਤੇ ਕਿਹੜੀ ਕਿਸ ਤਰ੍ਹਾਂ ਜੋ ਕਿ ਸੁਵਿਧਾ ਮਤਲਬ ਅੱਗੇ ਪਹੁੰਚਾਈ ਜਾਂਦੀ ਹੈ?
ਵੇਖੋ ਜੀ, ਜਦੋਂ ਵੀ ਕੋਈ ਕੰਪਲੇਨ ਆਉਂਦੀ, ਫਿਲਹਾਲ ਤੇ ਇਸ ਰਜਿਸਟਰ ਵਿੱਚ ਆਪਾਂ ਐਂਟਰ ਕਰਦੇ ਹਾਂ।
ਜੀ।
ਇਸ ਤੋਂ ਇਲਾਵਾ ਐਂਟਰ ਕਰਕੇ ਆਪਣੇ ਸੀਨੀਅਰ ਅਫਸਰ ਨੂੰ, ਭੋਗਲ ਸਰ ਨੂੰ ਦੱਸੀ ਜਾਂ ਸੁਬਰਨ ਸਰ ਨੂੰ, ਕਿਸੇ ਨੂੰ ਵੀ ਦੱਸੀਦਾ ਵੀ ਇਹ ਜਗ੍ਹਾ ਤੋਂ ਕਾਲ ਆਈ ਆ। ਫਿਰ ਉਹ ਅੱਗੇ ਜਿਹਦੇ ਨਾਲ ਸੰਬੰਧਿਤ ਹੋਵੇ ਉਸੇ ਜਗ੍ਹਾ ਨੂੰ ਕਾਲ ਕਰਦੇ, ਆਦਮਪੁਰ, ਫਿਲੌਰ, ਕਿਤੇ ਵੀ ਹੋਵੇ ਉੱਥੇ ਕਾਲ ਕਰਦੇ ਨੇ, ਉਹ ਫਿਰ ਉਹ ਅੱਗੇ ਗਾਂਹ ਆਪਣੀਆਂ ਟੀਮਾਂ ਭੇਜਦੇ ਨੇ ਉਸ ਤੋਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਲਗਾਤਾਰ ਜੋ ਕੀ ਹੈ ਹੜ੍ਹ ਦੀ ਸਥਿਤੀ ਕਾਰਨ ਪੰਜਾਬ ਅਸਤ-ਵਿਅਸਤ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਡੀਸੀ ਆਫਿਸ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਬਣਾਏ ਗਏ ਨੇ ਫਲੱਡ ਕੰਟਰੋਲ ਰੂਮ, ਉੱਥੇ ਹੀ ਸਰਕਟ ਹਾਊਸ ਦੇ ਵਿੱਚ ਛੇ ਜ਼ਿਲ੍ਹਿਆਂ ਦੇ ਜੋ ਕੀ ਹੈ ਫਲੱਡ ਕੰਟਰੋਲ ਰੂਮ ਬਣਾਏ ਗਏ ਨੇ, ਜਿਸ ਜੇ ਜੋ ਕਿ ਇਸ ਦੀ ਦੇਖ ਰੇਖ ਖੁਦ ਏਡੀਸੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਕਿ ਪੰਜਾਬ ਦੇ ਹਾਲਾਤ ਹੜ੍ਹ ਦੇ ਕਾਰਨ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਜੋ ਡੀਸੀ ਸਾਹਿਬ ਨੇ ਜਲੰਧਰ ਦੇ ਤੇ ਵੱਲੋਂ ਜੋ ਕਿ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਹੜ੍ਹ ਤੋਂ ਲੋਕਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ, ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਡੀਸੀ ਆਫਿਸ ਵਿਖੇ, ਜਿੱਥੇ ਦੱਸ ਦਈਏ ਕਿ ਹੜ੍ਹਾਂ ਦੇ ਰਿਲੇਟਡ ਜੋ ਕੀ ਹੈ ਕੰਟਰੋਲ ਰੂਮ ਬਣਾਇਆ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਪੰਜ ਜ਼ਿਲ੍ਹੇ ਸ਼ਾਮਿਲ ਨੇ, ਜਿਸ ਦੇ ਵਿੱਚ ਜਲੰਧਰ, ਫਿਲੌਰ, ਨਕੋਦਰ, ਸ਼ਾਹਕੋਟ ਤੇ ਆਦਮਪੁਰ ਸ਼ਾਮਿਲ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਕੁਝ ਜ਼ਿਲ੍ਹੇ ਜੋ ਕੀ ਹੈ ਅਸਤ ਵਿਅਸਤ ਹੋ ਗਏ ਨੇ। ਇਸ ਵੇਲੇ ਸਾਡੇ ਨਾਲ ਜੋ ਕੀ ਹੈ ਅਧਿਕਾਰੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ, ਕੀ ਡੈਜ਼ਿਗਨੇਸ਼ਨ?
ਬਲਵਿੰਦਰ ਸਿੰਘ ਹੈ, ਹਾਂਜੀ, ਮੈਂ ਜੂਨੀਅਰ ਸਹਾਇਕ ਜੀ।
ਜੀ।
ਹਾਂਜੀ।
ਸਰ, ਜਿਹੜਾ ਇੱਥੇ ਕੰਟਰੋਲ ਰੂਮ ਬਣਾਇਆ ਗਿਆ ਹੈ, ਅਹ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫੋਨ ਆਉਂਦੇ ਤੇ ਕਿਹੜੇ ਇਲਾਕੇ ਤੋਂ ਜੋ ਕਿ ਜਾਂ ਜੀ
ਇਹ ਚੌਵੀ ਘੰਟੇ ਚੱਲਦਾ ਜੀ ਕੰਟਰੋਲ ਰੂਮ। ਇੱਥੇ ਤਕਰੀਬਨ ਡੇਲੀ ਦੀਆਂ ਪੰਜ ਸੱਤ ਕੰਪਲੇਨਾਂ ਆ ਜਾਂਦੀਆਂ, ਜਿੱਦਾਂ ਲਾ ਲਓ ਉਸ ਤੋਂ ਘੱਟ ਹੀ ਹੋ ਸਕਦੀਆਂ, ਇਹ ਨਹੀਂ ਵੀ ਡੇਲੀ ਰੇਲੀ ਆਉਣੀ ਆਉਣੀ ਹੈ।
ਜੀ ਜੀ
ਤੇ ਜੋ ਵੀ ਉਹਦੇ ਨਾਲ ਪ੍ਰੋਸੈਸ ਹੋਵੇ, ਜਿਹਦੇ ਜਿਹਦੇ ਤਰ੍ਹਾਂ ਦੀ ਕੰਪਲੇਨ ਹੋਵੇ, ਉਸੇ ਤਰ੍ਹਾਂ ਦੇ ਆਪਣੇ ਸੀਨੀਅਰ ਆਫੀਸਰ ਨੂੰ ਕਨਵੇ ਕਰ ਦਿੱਤਾ ਜਾਂਦਾ, ਹਾਂਜੀ, ਵੀ ਇਸ ਜਗ੍ਹਾ ਤੋਂ ਕੰਪਲੇਨ ਆਈ, ਉਹਦਾ ਐਡਰੈਸ, ਫੋਨ ਨੰਬਰ ਪਤਾ ਲਿਖ ਕੇ, ਜਿਹਦੇ ਜ਼ਿਲ੍ਹੇ ਨਾਲ ਜਿੱਦਾਂ ਤੁਸੀਂ ਉਹ ਚਾਰ ਨੰਬਰ ਦੇਖੇ ਹੋਏ ਨੇ, ਉਹਦੇ ਨਾਲ ਸੰਬੰਧਿਤ ਉਸੇ ਤਰ੍ਹਾਂ ਕਾਲ ਕਰਕੇ ਉਹਨਾਂ ਦੱਸ ਦਈਦਾ ਵੀ ਆਹ ਇੱਥੋਂ ਕਾਲ ਆਈ, ਆਹ ਆਹ ਪਿੰਡ ਤੋਂ, ਉਹਦੇ ਨਾਲ ਕੰਟੈਕਟ ਕਰਕੇ ਦੱਸਿਆ ਜਾਵੇ, ਠੀਕ ਹੈ ਜੀ।
ਜੀ
ਉਸੇ ਤਰ੍ਹਾਂ ਫਿਰ ਉਸੇ ਉਹ ਅੱਗੇ ਕੰਟੈਕਟ ਕਰਦੇ ਨੇ ਉਹਨਾਂ ਨਾਲ ਵੀ ਇਹਦਾ ਫੌਰੀ ਇੰਤਜ਼ਾਮ ਕੀਤੇ ਜਾਂਦੇ ਉਹਨਾਂ ਵਾਸਤੇ ਜਿੱਥੋਂ ਕਾਲ ਆਈ ਹੋਵੇ।
ਜੀ ਜੀ।
ਤੇ ਇਸ ਤਰ੍ਹਾਂ ਫਿਰ ਅਗਾਂਹ ਦੀਆਂ ਟੀਮਾਂ ਅੱਗੇ ਜਾਂਦੀਆਂ ਨੇ।
WhatsApp group ਵੀ ਬਣਾਏ ਗਏ ਨੇ?
ਬਿਲਕੁਲ ਜੀ, ਹਾਂਜੀ, ਇੱਕ WhatsApp group ਬਣਾਇਆ ਹੋਇਆ, ਖੋਜ ਤੇ ਕੰਮ ਕਰਦੇ ਪਏ ਹਾਂ ਆਪਣੇ ਸਾਥੀ।
ਜੀ।
ਹਾਂਜੀ, ਜੋ ਵੀ ਮੈਸੇਜ ਆਉਂਦਾ ਇੱਥੇ ਮੈਸੇਜ ਪ੍ਰਾਪਤ ਹੁੰਦਾ WhatsApp group ਤੇ। ਉਸ ਤੋਂ ਬਿਲਕੁਲ ਜੀ, ਹਾਂਜੀ, ਚੌਵੀ ਘੰਟੇ ਚੱਲਦੀ ਹੈ ਜੀ।
ਚੌ- ਅ, ਚੌਵੀ ਘੰਟੇ ਸੇਵਾ ਚੱਲਦੀ ਰਹੇਗੀ? ਡੀਸੀ ਹਿਮਾਂਸ਼ੂ ਅਗਰਵਾਲ ਵੱਲੋਂ ਕੀ ਜੋ ਕਿ ਨਿਰਦੇਸ਼ ਜਾਰੀ ਕੀਤੇ ਗਏ?
ਬਿਲਕੁਲ ਜੀ, ਉਹਨਾਂ ਕੋਲੋਂ ਬਹੁਤ ਵਧੀਆ ਸਹਿਯੋਗ ਵੀ ਆ, ਸਖਤ ਹਦਾਇਤਾਂ ਵੀ ਆ ਵੀ ਚੌਵੀ ਘੰਟੇ ਗੁਰੂ ਚੱਲ ਰਿਹਾ ਹੈ।
ਜੀ।
ਤੇ ਬਹੁਤ ਵਧੀਆ ਕੰਮ ਸਾਰੇ ਕਰ ਰਹੇ ਆਪਾਂ ਆਪਣੀ ਤਨਦੇਹੀ ਨਾਲ।
ਜੀ, ਕਿਹੜੇ ਇਲਾਕੇ ਤੋਂ ਜੋ ਕਿ ਜ਼ਿਆਦਾ ਕੰਪਲੇਂਟਾਂ ਆ ਰਹੀਆਂ ਇਸ ਵੇਲੇ?
ਫਿਲਹਾਲ ਤੇ ਇਹਦੇ ਨਹੀਂ ਕੋਈ ਇਹੋ ਜਿਹੀ ਜ਼ਿਆਦਾਤਰ ਨਹੀਂ ਆਈਆਂ।
ਜਦ ਤੁਹਾਨੂੰ ਫੋਨ ਆਉਂਦਾ ਹੈ ਤੇ ਕਿਹੜੀ ਕਿਸ ਤਰ੍ਹਾਂ ਜੋ ਕਿ ਸੁਵਿਧਾ ਮਤਲਬ ਅੱਗੇ ਪਹੁੰਚਾਈ ਜਾਂਦੀ
ਵੇਖੋ ਜੀ, ਜਦੋਂ ਵੀ ਕੋਈ ਕੰਪਲੇਨ ਆਉਂਦੀ, ਫਿਲਹਾਲ ਤੇ ਇਸ ਰਜਿਸਟਰ ਵਿੱਚ ਆਪਾਂ ਐਂਟਰ ਕਰਦੇ ਹਾਂ।
ਜੀ।
ਇਸ ਤੋਂ ਇਲਾਵਾ ਐਂਟਰ ਕਰਕੇ ਆਪਣੇ ਸੀਨੀਅਰ ਅਫਸਰ ਨੂੰ, ਭੋਗਲ ਸਾਹਿਬ ਨੂੰ ਦੱਸੀ ਜਾਂ ਸੁਬਰਨ ਸਾਹਿਬ ਨੂੰ, ਕਿਸੇ ਨੂੰ ਵੀ ਦੱਸੀਦਾ ਵੀ ਇਹ ਜਗ੍ਹਾ ਤੋਂ ਕਾਲ ਆਈ ਆ। ਫਿਰ ਉਹ ਅੱਗੇ ਜਿਹਦੇ ਨਾਲ ਸੰਬੰਧਿਤ ਹੋਵੇ ਉਸੇ ਜਗ੍ਹਾ ਨੂੰ ਕਾਲ ਕਰਦੇ, ਆਦਮਪੁਰ, ਫਿਲੌਰ, ਕਿਤੇ ਵੀ ਹੋਵੇ ਉੱਥੇ ਕਾਲ ਕਰਦੇ ਨੇ, ਉਹ ਫਿਰ ਉਹ ਅੱਗੇ ਗਾਂਹ ਆਪਣੀਆਂ ਟੀਮਾਂ ਭੇਜਦੇ ਨੇ ਉਸ ਤੋਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਲਗਾਤਾਰ ਜੋ ਕੀ ਹੈ ਹੜ੍ਹ ਦੀ ਸਥਿਤੀ ਕਾਰਨ ਪੰਜਾਬ ਅਸਤ-ਵਿਅਸਤ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਡੀਸੀ ਆਫਿਸ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਬਣਾਏ ਗਏ ਨੇ ਫਲੱਡ ਕੰਟਰੋਲ ਰੂਮ, ਉੱਥੇ ਹੀ ਸਰਕਟ ਹਾਊਸ ਦੇ ਵਿੱਚ ਛੇ ਜ਼ਿਲ੍ਹਿਆਂ ਦੇ ਜੋ ਕੀ ਹੈ ਫਲੱਡ ਕੰਟਰੋਲ ਰੂਮ ਬਣਾਏ ਗਏ ਨੇ, ਜਿਸ ਜੇ ਜੋ ਕਿ ਇਸ ਦੀ ਦੇਖ ਰੇਖ ਖੁਦ ਏਡੀਸੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਕਿ ਹੈ ਪੰਜਾਬ ਦੇ ਹਾਲਾਤ ਹੜ੍ਹ ਦੇ ਕਾਰਨ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਜੋ ਡੀਸੀ ਸਾਹਿਬ ਨੇ ਜਲੰਧਰ ਦੇ ਤੇ ਵੱਲੋਂ ਜੋ ਕਿ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਹੜ੍ਹ ਤੋਂ ਲੋਕਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ, ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।